ਤੁਹਾਡੇ ਮੋਬਾਈਲ ਨੰਬਰ ਤੋਂ ਤੁਹਾਡੇ ਬਾਰੇ ਅੱਸੀ ਤੋਂ ਨੱਬੇ ਗੱਲਾਂ ਪਤਾ ਚੱਲ ਜਾਂਦੀਆਂ ਕਿ ਇਹ ਪਰਸਨ ਕਿੱਦਾਂ ਦਾ ਹੋਏਗਾ, ਇਹਨੂੰ ਕਿਹੜੇ ਹੈਲਥ ਇਸ਼ੂ ਹੋਣਗੇ, ਕਿਹੜੇ ਵੈਲਥ ਇਸ਼ੂ ਹੋਣਗੇ, ਕਿਹੜੀ ਚੀਜ਼ ਦੇ ਨਾਲ ਕਨੈਕਟਡ ਹੋਏਗਾ, ਕਿੱਦਾਂ ਦਾ ਬਿਜ਼ਨਸ ਹੋਏਗਾ। ਮੋਬਾਈਲ ਹੈ, ਇਹ ਚੌਵੀ ਘੰਟਿਆਂ ਚੋਂ ਮੈਂ ਕਹਿੰਦਾ ਚੌਵੀ ਘੰਟੇ ਤੁਹਾਡੇ ਨਾਲ ਰਹਿੰਦਾ।
ਬਿਲਕੁਲ ਸੱਚ।
ਤੁਹਾਡੀ ਹਰ ਗੁੱਡ ਕਾਲ ਇਹਦੇ ਤੇ ਆਂਦੀ ਹੈ, ਤੁਹਾਡੀ ਹਰ ਬੈਡ ਕਾਲ ਇਹਦੇ ਤੇ ਆਂਦੀ ਹੈ, ਹਰ ਰਿਸ਼ਤੇਦਾਰ ਦੀ ਕਾਲ ਇਹਦੇ ਤੇ ਆਂਦੀ ਹੈ, ਹਰ ਵੈਂਡਰ ਦੀ ਕਾਲ ਇਹਦੇ ਤੇ ਆਂਦੀ ਹੈ, ਹਰ ਐਪ ਦੇ ਨਾਲ ਇਹ ਕਨੈਕਟਡ ਹੈ, ਹਰ ਚੀਜ਼ ਦੇ ਨਾਲ ਹੀ ਇਹ ਕਨੈਕਟਡ ਹੈ।
ਹੂੰ ਕਈ ਲੋਕ ਇਦਾਂ ਦੇ ਹੁੰਦੇ ਜਿਹੜੇ ਕਹਿੰਦੇ ਮੇਰੀ ਕਿਸਮਤ ਹੀ ਖਰਾਬ ਹੈ, ਮੈਂ ਪਤਾ ਨਹੀਂ ਕਿਹੜੇ ਮਾੜੇ ਟਾਈਮ 'ਚ ਪੈਦਾ ਹੋ ਗਿਆ, ਮੈਂ ਇਹ ਉਹ ਆਪਣੀ ਕਿਸਮਤ ਨੂੰ ਕੋਸਦੇ ਹੀ ਬਹੁਤ ਹੈ ਲੋਕ।
ਮਤਲਬ ਇਹਦੇ ਵਾਸਤੇ ਤੁਹਾਨੂੰ ਕੋਈ ਜ਼ਿਆਦਾ ਟਾਈਮ ਦੀ ਲੋੜ ਨਹੀਂ ਪੈਂਦੀ। ਮਤਲਬ ਅਗਰ ਮੈਂ ਆਪਣੀ ਗੱਲ ਕਰਾਂ ਤੇ ਮੈਂ ਦਸ ਤੋਂ ਪੰਦਰਾਂ ਸੈਕਿੰਡ ਦੇ ਅੰਦਰ ਇਹਦੀ ਪ੍ਰੈਡਿਕਸ਼ਨ ਕਰ ਸਕਦਾ ਕਿਸੇ ਵੀ ਪਰਸਨ ਦੀ।
ਇੰਨੀ ਜਲਦੀ?
ਇੰਨੀ ਜਲਦੀ ਉਹਦੇ ਮੋਬਾਈਲ ਤੋਂ ਪ੍ਰੈਡਿਕਸ਼ਨ ਹੋ ਜਾਂਦੀ ਹੈ, ਉਹਦੀ ਨਾਮ ਤੋਂ ਹੋ ਜਾਂਦੀ ਹੈ, ਉਹਦੀ ਡੇਟ ਤੋਂ ਹੋ ਜਾਂਦੀ ਹੈ, ਕਿਉਂਕਿ ਇਹ ਜਿਹੜੀ ਹੈ ਸਾਰੇ ਭੇਦ।
ਸਾਰੇ ਭੇਦ ਖੋਲੋਗੇ?
ਮਤਲਬ ਮੈਂ ਜੇ ਕਿਸੇ ਪਰਸਨ the date of birth ਵੀ ਨਹੀਂ ਹੈ, ਟਾਈਮ ਵੀ ਨਹੀਂ ਹੈ, ਉਹਦਾ ਵੀ ਗ੍ਰਿਡ ਬਣ ਜਾਂਦਾ, ਉਹਦੀ ਵੀ ਕੈਲਕੂਲੇਸ਼ਨ ਹੋ ਜਾਂਦੀ, ਸਭ ਕੁਝ।
ਬੈਂਕ ਅਕਾਊਂਟ ਦੀ ਜਾਂ ਐਕਟਿਵਾ ਦਾ ਨੰਬਰ, ਕੋਈ ਗੱਡੀ ਦਾ ਨੰਬਰ, ਅੱਜ ਕੱਲ ਲੋਕ ਬਹੁਤ ਕੈਲਕੂਲੇਟ ਕਰਕੇ ਲੈ ਰਹੇ ਹੈ।
ਬਿਲਕੁਲ।
ਇਹ ਚੀਜ਼ ਮੈਂ ਬਹੁਤ ਨੋਟਿਸ ਕੀਤੀ ਹੈ, ਜਿੱਥੇ ਵੀ ਜਾਓ, ਐਕਟਿਵਾ ਲੈਣ ਜਾਓ ਜਾਂ ਬਾਈਕ ਲੈਣ ਜਾਓ ਜਾਂ ਕੁਝ ਵੀ ਲੈਣ ਜਾਓ, ਲੋਕ ਦੇਖਦੇ ਵੀ ਇੰਨਾ ਟੋਟਲ ਚਾਹੀਦਾ।
ਹਾਂ, ਮੈਂ
ਇਹ ਚੀਜ਼ ਮੈਂ ਬਹੁਤ ਨੋਟਿਸ ਕੀਤੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਜਿਵੇਂ ਕਿ ਤੁਹਾਨੂੰ ਪਤਾ ਹੈ, ਜੋਤਿਸ਼ ਇੰਨਾ ਵੱਡਾ ਗਿਆਨ ਹੈ, ਜੋਤਿਸ਼ ਦੇ ਵਿੱਚ ਅੱਜ ਕੱਲ ਹਰ ਕੁਝ ਦੇਖਣ ਨੂੰ ਮਿਲਦਾ ਹੈ। ਜਨਮ ਤੋਂ ਲੈ ਕੇ ਮਰਨ ਤੱਕ ਇਨਸਾਨ ਦੀ ਕੁੰਡਲੀ ਜਿਹੜੀ ਹੈ ਜੋਤਿਸ਼ ਦੇ ਰਾਹੀਂ ਸਭ ਦੇਖ ਲੈਂਦੇ ਨੇ ਤੇ ਕੀ ਹੋਣ ਵਾਲਾ ਹੈ ਆਉਣ ਦੇ ਸਮੇਂ ਦੇ ਵਿੱਚ ਇਹ ਵੀ ਸਭ ਕੁਝ ਦੇਖਿਆ ਜਾਂਦਾ ਹੈ। ਸੋ ਅੱਜ ਅਸੀਂ ਇਸੇ ਮੁੱਦੇ ਤੇ ਗੱਲਬਾਤ ਕਰਾਂਗੇ ਕਿ ਜੋਤਿਸ਼ ਦੇ ਕਈ ਪਹਿਲੂ ਹੁੰਦੇ ਨੇ। ਅੱਜ ਜੋਤਿਸ਼ ਦੇ ਇੱਕ ਅਜਿਹੇ ਪਹਿਲੂ ਨਾਲ ਰੂਬਰੂ ਤੁਹਾਨੂੰ ਕਰਾਵਾਂਗੇ ਜੋ ਕਿ ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਹੈ, ਔਰ ਆਪਾਂ ਕਹਿ ਸਕਦੇ ਹਾਂ ਟ੍ਰੈਂਡ ਦੇ ਵਿੱਚ ਵੀ ਹੈ ਕਿਉਂਕਿ ਅੱਜ ਕੱਲ੍ਹ ਲੋਕਾਂ ਦੀ ਰੁਝਾਨ ਵੀ ਬਹੁਤ ਇੱਧਰ ਨੂੰ ਹੋ ਰਿਹਾ ਹੈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਅੰਕ ਜੋਤਿਸ਼, ਨਿਊਮਰੋਲੋਜਿਸਟ। ਇਹ ਇਦਾਂ ਦੇ ਇਦਾਂ ਦਾ ਗਿਆਨ ਹੈ ਜਿਹੜਾ ਕਿ ਸਿਰਫ ਅੰਕਾਂ ਨਾਲ ਦੇਖ ਕੇ, ਨੰਬਰਾਂ ਨਾਲ ਦੇਖ ਕੇ ਇਹ ਕੱਢਿਆ ਜਾਂਦਾ। ਸੋ ਅੱਜ ਇਸੇ ਵਿਸ਼ੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਐਕਸਪਰਟ ਮੌਜੂਦ ਨੇ DOCTOR IPE SIINGH, ਜੋ ਕਿ ਜਾਣੇ ਮਨੇ ਨਿਊਮਰੋਲੋਜਿਸਟ ਨੇ। ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ ਸਟੂਡੀਓ ਦੇ ਵਿੱਚ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ।
ਕੀ ਹਾਲ ਚਾਲ ਸਰ?
ਬਹੁਤ ਵਧੀਆ ਜੀ, ਵਧੀਆ, ਗੁੱਡ।
ਸਰ ਸਾਡੇ ਵਿਊਅਰਸ ਨੂੰ ਦੱਸੋ ਕਿ ਜਿਵੇਂ ਜੋਤਿਸ਼ ਦੇ ਵਿੱਚ ਕਈ ਪਹਿਲੂ ਮੈਂ ਤੁਹਾਨੂੰ ਦੱਸਿਆ ਹੈਗੇ ਨੇ, ਤੇ ਵੈਦਿਕ ਗਿਆਨ ਹੋ ਗਿਆ, ਹੋਰ ਨਿਊਮਰੋਲੋਜੀ ਹੋ ਗਈ, ਟਾਰੋ ਰੀਡਿੰਗ ਹੋ ਗਈ, ਕਈ ਤਰ੍ਹਾਂ ਦੀ ਹੈ। ਇਹ ਅੰਕ ਜੋਤਿਸ਼ ਹੈ ਕੀ ਆਖਰ?
ਜੀ, ਬੜਾ ਵਧੀਆ ਤੁਸੀਂ ਸਵਾਲ ਕੀਤਾ ਹੈ ਕਿ ਜੋ ਜ਼ਿਆਦਾਤਰ ਲੋਕ ਇਹੀ ਪੁੱਛਦੇ ਆ ਜੀ, ਸਰ ਅੰਕ ਜੋਤਿਸ਼ ਹੈ ਕੀ ਹੈ?
ਜੀ।
ਦੇਖੋ, ਇਹ ਵੀ ਇੱਕ ਤਰ੍ਹਾਂ ਦੀ ਸਾਇੰਸ ਹੈ, ਇੱਕ ਤਰ੍ਹਾਂ ਦੀ ਵਿੱਦਿਆ ਹੈ। ਜਿੱਦਾਂ ਨੰਬਰਸ ਅੰਕ ਦਾ ਮਤਲਬ ਹੈ ਨੰਬਰਸ, ਜਿਹਨੂੰ ਆਪਾਂ ਨਿਊਮਰੋਲੋਜਿਸਟ ਵੀ ਕਹਿ ਸਕਦੇ ਹਾਂ ਤੇ numerology ਵੀ ਕਹਿ ਸਕਦੇ ਹਾਂ ਕਿ ਨੰਬਰਸ ਜਿਹੜੇ ਹੈਗੇ ਆ ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਵੱਡਾ ਰੋਲ ਅਦਾ ਕਰਦੇ ਆ।
ਹੂੰ
ਜਦੋਂ ਤੁਸੀਂ ਪੈਦਾ ਹੁੰਦੇ ਹੋ, ਤੁਹਾਡੀ ਇੱਕ ਡੇਟ ਆਫ ਬਰਥ ਹੁੰਦੀ ਹੈ, ਜਿਹੜੀ ਤੁਹਾਡੀ ਜਨਮ ਤਰੀਕ ਹੁੰਦੀ ਹੈ, ਜਿਸ ਦਿਨ ਤੁਸੀਂ ਇਸ ਦੁਨੀਆ ਤੇ ਆਏ ਉਹ ਜਿਹੜੀ ਜਨਮ ਤਰੀਕ ਹੈ, ਉਸ ਪਰਮਾਤਮਾ ਨੇ ਤੁਹਾਨੂੰ ਉਸ ਤਰੀਕ ਨੂੰ ਜਨਮ ਦਿੱਤਾ।
ਜੀ,
ਉਹ ਤਰੀਕ ਜਿਹੜੀ ਹੈ ਉਹ ਤੁਹਾਡੀ ਆਪਣੇ ਆਪ 'ਚ ਹੀ ਬਹੁਤ ਵਧੀਆ ਔਰ ਬਹੁਤ ਹੀ ਪਾਵਰਫੁਲ ਤਰੀਕ ਹੈ।
ਪਰ ਸਰ, ਕਈ ਲੋਕ ਇਦਾਂ ਦੇ ਹੁੰਦੇ ਜਿਹੜੇ ਕਹਿੰਦੇ ਮੇਰੀ ਕਿਸਮਤ ਹੀ ਖਰਾਬ ਹੈ, ਮੈਂ ਪਤਾ ਨਹੀਂ ਕਿਹੜੇ ਮਾੜੇ ਟਾਈਮ 'ਚ ਪੈਦਾ ਹੋ ਗਿਆ ਮੈਂ, ਇਹ ਉਹ ਆਪਣੀ ਕਿਸਮਤ ਨੂੰ ਕੋਸਦੇ ਹੀ ਬਹੁਤ ਹੈ ਲੋਕ।
ਤੁਸੀਂ ਜਿਹੜਾ ਇਹ ਪੁਆਇੰਟ ਕੀਤਾ ਕਿ ਕੋਸਦੇ ਬਹੁਤ ਹੋ, ਦੇਖੋ ਇੱਕ ਨਾ ਵਰਡ ਆਂਦਾ ਮੈਨੀਫੈਸਟੇਸ਼ਨ ਤੁਸੀਂ ਜੋ ਬੋਲਦੇ ਹੋ ਉਹੀ ਹੁੰਦਾ ਹੈ ਹਮੇਸ਼ਾ।
ਜੀ। ਹੂੰ
ਇਸ ਕਰਕੇ ਜਿਹੜੇ ਸਾਡੇ ਬਜ਼ੁਰਗ ਹੈ ਜਾਂ ਸਾਡੇ ਜਿੰਨੇ ਵੀ ਪੁਰਾਣੇ ਜਿਹੜੇ ਸਾਡੇ ਦੇਵੀ ਦੇਵਤੇ ਵੀ ਸੀ ਜਾਂ ਸਾਡੇ ਪੈਗੰਬਰ ਸੀ, ਉਹ ਇੱਕ ਗੱਲ ਕਹਿੰਦੇ ਸੀ ਕਿ ਹਮੇਸ਼ਾ ਹਮੇਸ਼ਾ ਹੀ ਪੋਜ਼ਿਟਿਵ ਬੋਲੋ, ਹਮੇਸ਼ਾ ਹੀ ਚੰਗਾ ਬੋਲੋ।
ਹੂੰ
ਜੋ ਤੁਸੀਂ ਬੋਲਦੇ ਹੋ, ਤੁਸੀਂ ਉਸ ਪਰਮਾਤਮਾ ਨੂੰ ਇੱਕ ਮੈਸੇਜ ਦੇ ਰਹੇ ਹੋ ਕਿ ਮੈਨੂੰ ਇਹ ਚੀਜ਼ ਚਾਹੀਦੀ ਹੈ ਕਿ ਮੈਨੂੰ ਇਹ ਚੀਜ਼ ਮਿਲਣੀ ਚਾਹੀਦੀ ਹੈ।
ਜੀ,
ਤੁਸੀਂ ਇੱਕ ਰਿਕੁਐਸਟ ਕਰ ਰਹੇ। ਜਿੱਦਾਂ ਆਪਾਂ ਰੋਜ਼ ਪਾਠ ਕਰਦੇ ਹਾਂ, ਹਰ ਰੋਜ਼ ਆਪਾਂ ਕੀ ਕਰਦੇ ਹਾਂ ਕਿ ਉਸ ਪਰਮਾਤਮਾ ਦੀ ਉਸਤਤ ਕਰਦੇ ਹਾਂ, ਹਰ ਰੋਜ਼ ਉਹਦੇ ਬਾਰੇ ਗੱਲਾਂ ਕਰਦੇ ਹਾਂ।
ਹੂੰ ਹੂੰ
ਪਾਠ ਇਹ ਹੈ ਕਿ ਇੱਕ ਵਾਰੀ ਕਰ ਲਿਆ ਜੀ, ਦੁਬਾਰਾ ਨਹੀਂ ਕਰਨਾ। ਹਰ ਰੋਜ਼ ਕਿਉਂ ਕਰਦੇ ਹਾਂ? ਉਹਦੇ ਪਿੱਛੇ ਲੌਜੀਕ ਹੈ ਕਿ ਅਸੀਂ ਉਸ ਚੀਜ਼ਾਂ ਨੂੰ ਮੈਨੀਫੈਸਟੇਸ਼ਨ ਦੇ ਵਿੱਚ ਲੈ ਕੇ ਜਾਂਦੇ ਹਾਂ ਕਿ ਇਹ ਗੱਲਾਂ ਜਾਂ ਇਹ ਚੀਜ਼ਾਂ ਸਾਨੂੰ ਸਮਝ ਆ ਜਾਣ, ਜੋ ਸਾਡੇ ਗੁਰੂ ਸਾਹਿਬ ਨੇ ਸਾਨੂੰ ਦੱਸਿਆ ਹੈ ਕਿ ਪਾਠ ਦੇ ਵਿੱਚ ਕੀ ਚੀਜ਼ਾਂ ਸਾਨੂੰ ਉਸ ਪਰਮਾਤਮਾ ਬਾਰੇ ਦੱਸਿਆ, ਉਸ ਅਕਾਲ ਪੁਰਖ ਬਾਰੇ ਦੱਸਿਆ ਜਾਂ ਉਸ ਯੂਨੀਵਰਸ ਬਾਰੇ ਦੱਸਿਆ, ਕਿ ਅਸੀਂ ਉਹਨੂੰ ਰੋਜ਼ ਪੜ੍ਹਦੇ ਹਾਂ ਕਿ ਉਹ ਸਾਡੇ ਜ਼ਿਹਨ 'ਚ ਵੜ ਜਾਏ ਤੇ ਅਸੀਂ ਉਹਦੀ ਉਸਤਤ ਕਰ ਰਹੇ ਹਾਂ। ਐਸੇ ਤਰ੍ਹਾਂ ਹੀ ਜਿੱਦਾਂ ਤੁਸੀਂ ਕਿਹਾ ਜੀ ਮੇਰੀ ਕਿਸਮਤ ਤਾਂ ਖਰਾਬ ਹੈ, ਇਹ ਤਾਂ ਹੈ ਹੀ ਖਰਾਬ ਹੈ।
ਹੂੰ
ਪਰਮਾਤਮਾ ਦੇ ਘਰ ਨਾ ਨੰਬਰ ਜਾਂ ਨਾ ਨਾਲ ਦੀ ਕੋਈ ਚੀਜ਼ ਨਹੀਂ ਹੈ। ਤੁਸੀਂ ਜਦੋਂ ਕਿਹਾ ਮੇਰੀ ਖਰਾਬ ਹੈ, ਉਹਨੇ ਕਹਿਣਾ ਜੀ ਠੀਕ ਹੈ, ਤਥਾਸਤੂ, ਤੇ ਉਹ ਤੁਹਾਡੀ ਜਿਹੜੀ ਕਿਸਮਤ ਹੈ ਉਹ ਖਰਾਬ ਹੋ ਹੀ ਜਾਣੀ ਹੈ। ਤੁਸੀਂ ਕਹੋ ਜੀ ਮੇਰੀ ਕਿਸਮਤ ਬਹੁਤ ਚੰਗੀ ਹੈ, ਮੇਰੇ ਬੱਚੇ ਬੜੇ ਵਧੀਆ ਹੈ, ਮੇਰੇ ਰਿਸ਼ਤੇਦਾਰ ਬਹੁਤ ਵਧੀਆ ਹੈ, ਮੇਰਾ ਕੰਮ ਵਧੀਆ ਹੈ, ਉਹਨੇ ਕਹਿਣਾ ਤਥਾਸਤੂ। ਜੋ ਗੱਲ ਜੋ ਚੀਜ਼ ਅਸੀਂ ਕਹਿੰਦੇ ਆ, ਹਮੇਸ਼ਾ ਉਹੀ ਚੀਜ਼ਾਂ ਹੁੰਦੀਆਂ।
ਤਾਂ ਹੀ ਲੋਕ ਕਹਿੰਦੇ ਸ਼ਾਇਦ ਨਾ, ਜਿੱਦਾਂ ਦੀ ਨੀਅਤ ਉਦਾਂ ਦੀ ਮੁਰਾਦ।
<laughs> ਕਿਹਾ ਜਾਂਦਾ ਕਿਹਾ ਜਾਂਦਾ ਕਿ ਜਿੱਦਾਂ ਦੀ ਤੁਹਾਡੀ ਨੀਅਤ ਹੈ ਤੇ ਉਦਾਂ ਦੀ ਮੁਰਾਦ ਹੈ।
ਜੀ।
ਹੁਣ ਆਪਾਂ ਦੁਬਾਰਾ ਉਸ ਚੱਕਰ ਤੇ ਉਸ ਦੁਬਾਰਾ ਉਸ ਟੌਪਿਕ ਤੇ ਆ ਜਾਂਦੇ ਆ, ਨੰਬਰਸ, ਕਿ ਅੰਕ ਸ਼ਾਸਤਰ ਕੀ ਚੀਜ਼ ਹੈ।
ਹੂੰ
ਜਿਹੜੀ ਤੁਹਾਡੀ ਡੇਟ ਆਫ ਬਰਥ ਹੈ, ਤੁਹਾਡੀ ਡੇਟ ਆਫ ਬਰਥ ਦੇ ਅੰਦਰ ਸਾਰੇ ਦੇ ਸਾਰੇ ਤੁਹਾਡੀ ਜ਼ਿੰਦਗੀ ਦੇ ਰਾਜ ਜਿਹਨੂੰ ਕਹਿੰਦੇ ਆ ਉਹ ਲੁਕੇ ਹੋਏ ਆ।
ਹੂੰ।
ਤੁਹਾਡੀ ਜਿਹੜੀ ਡੇਟ ਹੈ, ਉਹ ਡੇਟ ਦਾ ਇੱਕ ਟੋਟਲ ਸਮ ਆਉਂਦਾ। ਜਿੱਦਾਂ ਆਪਾਂ ਇੱਕ ਛੋਟੀ ਜਿਹੀ ਆਪਾਂ ਇੱਕ ਡੇਟ ਦੀ ਐਗਜ਼ਾਮਪਲ ਲੈ ਲੈਂਦੇ ਹਾਂ, ਜਿੱਦਾਂ ਵੀਹ ਜੁਲਾਈ ਉੱਨੀ ਸੌ ਪਚੱਤਰ।
ਹੂੰ
ਹੁਣ ਜੇ ਆਪਾਂ ਦੋ ਜਮਾ ਜ਼ੀਰੋ is equal to ਕਰਾਂਗੇ ਤਾਂ ਦੋ ਆਏਗਾ, ਤੇ ਤੁਹਾਡੀ ਜਿਹੜੀ ਡੇਟ ਹੈ ਇਹ ਆ ਗਈ ਤੁਹਾਡੀ ਦੋ, ਜਿਹਨੂੰ ਆਪਾਂ ਹਿੰਦੀ ਦੇ ਵਿੱਚ ਇੱਕ ਵਰਡ ਕਿਹਾ ਜਾਂਦਾ ਮੁਲਾਂਕ।
ਹੂੰ ਹੂੰ
ਤੁਹਾਡਾ ਜਿਹੜਾ ਮੁਲਾਂਕ ਹੈ ਉਹ ਦੋ ਆ ਗਿਆ, ਜੇ ਆਪਾਂ ਇਹ ਰੈਂਡਮਲੀ ਇੱਕ ਡੇਟ ਆਫ ਬਰਥ ਲੈ ਲਈ।
ਜੀ।
ਹੁਣ ਜਿਹੜਾ ਇੱਕ ਦੂਸਰਾ ਸੈਗਮੈਂਟ ਹੁੰਦਾ ਤੁਹਾਡੀ ਪੂਰੀ ਡੇਟ ਆਫ ਬਰਥ the total, ਉਹ ਜਿਹੜਾ ਟੋਟਲ ਹੈ ਉਹ ਤੁਹਾਡਾ ਮੰਨਿਆ ਜਾਂਦਾ ਹੈ ਭਾਗਿਆਂਕ, ਜਾਂ ਉਹਨੂੰ ਕਹਿੰਦੇ ਡੈਸਟਨੀ ਨੰਬਰ, ਭਾਗਿਆਂਕ ਨੰਬਰ।
ਅੱਛਾ। ਅੱਛਾ। ਹੂੰ
ਕਿ ਉਹ ਕੀ ਹੁੰਦਾ ਹੈ? ਤੁਹਾਡੀ ਪੂਰੀ ਡੇਟ ਦਾ ਟੋਟਲ।
ਹੂੰ
ਟੋਟਲ ਜਿੱਦਾਂ ਆਪਾਂ ਇਹ ਡੇਟ ਆਫ ਬਰਥ ਲਈ ਸੀ ਵੀਹ ਸੱਤ ਉੱਨੀ ਸੌ ਪਚੱਤਰ, ਤੇ ਆਪਾਂ ਇਹਦੇ 'ਚ ਜਮ੍ਹਾਂ ਕੀਤਾ ਦੋ ਪਲੱਸ ਜ਼ੀਰੋ ਪਲੱਸ ਸੱਤ ਪਲੱਸ ਇੱਕ ਪਲੱਸ ਨੌ ਪਲੱਸ ਸੱਤ ਪਲੱਸ ਪੰਜ।
ਹੂੰ
ਇਹ ਅਗਰ ਜਦੋਂ ਆਪਾਂ ਇਹਨੂੰ ਟੋਟਲ ਸਮ ਕਰਦੇ ਹਾਂ ਤੇ ਇਹ ਬਣ ਜਾਂਦਾ ਹੈ ਇਕੱਤੀ, ਇਕੱਤੀ। ਇਹਨੂੰ ਆਪਾਂ ਸਿੰਗਲ ਡਿਜਿਟ 'ਚ ਜਦੋਂ ਲੈ ਕੇ ਜਾਂਦੇ ਹਾਂ, ਤਿੰਨ ਜਮ੍ਹਾਂ ਇੱਕ ਇਹ ਆ ਗਿਆ ਤੁਹਾਡਾ ਚਾਰ।
ਹੂੰ
ਇਹ ਜਿਹੜਾ ਤੁਹਾਡਾ ਭਾਗਿਆਂਕ ਜਿਹਨੂੰ ਕਹਿੰਦੇ ਆ ਜਾਂ ਜਿਹਨੂੰ ਆਪਾਂ ਕੰਡਕਟਰ ਨੰਬਰ ਕਹਿੰਦੇ ਆ, ਉਹ ਆ ਗਿਆ ਇਸ ਪਰਸਨ ਦਾ ਚਾਰ।
ਹੂੰ
ਹੁਣ ਇੱਥੇ ਆ ਗਿਆ ਤੁਹਾਡਾ ਮੁਲਾਂਕ ਦੋ ਤੇ ਤੁਹਾਡਾ ਭਾਗਿਆਂਕ ਜਿਹੜਾ ਉਹ ਆ ਗਿਆ ਚਾਰ। ਇਸ ਤਰ੍ਹਾਂ ਹੀ ਤੁਸੀਂ ਆਪਣੀ ਡੇਟ ਆਫ ਬਰਥ ਦੇ ਵਿੱਚੋਂ ਆਪਣਾ ਮੁਲਾਂਕ ਤੇ ਭਾਗਿਆਂਕ ਕੱਢ ਸਕਦੇ ਹੋ। ਔਰ ਇਹ ਜਿਹੜਾ ਮੁਲਾਂਕ ਔਰ ਭਾਗਿਆਂਕ ਹੈ, ਇਹ ਤੁਹਾਡੀ ਸਾਰੀ ਜਿਹੜੀ ਜ਼ਿੰਦਗੀ ਦਾ ਲੇਖਾ ਜੋਖਾ ਇਹਦੇ ਵਿੱਚ ਆ ਜਾਂਦਾ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਜਿਹੜੇ ਤੁਹਾਡੇ ਨੰਬਰ ਹੈ, ਜਿਵੇਂ ਆਪਾਂ ਇੱਥੇ twentieth ਜੁਲਾਈ ਉੱਨੀ ਸੌ ਪਚੱਤਰ, ਇਹਦੀ ਇੱਕ ਗ੍ਰਿਡ ਬਣਦੀ ਹੈ।
ਹੂੰ
ਇਹਨੂੰ ਗ੍ਰਿਡ ਨੂੰ ਕਹਿੰਦੇ ਆ ਲੋਸ਼ੋ ਗ੍ਰਿਡ। ਜਿੱਦਾਂ ਇਹ ਗ੍ਰਿਡ ਆਪਾਂ ਇੱਥੇ ਬਣਾਈ ਹੈ, ਤੁਸੀਂ ਦੇਖ ਸਕਦੇ ਹੋ।
ਹੂੰ
ਇਹਦੇ ਜਿਹੜੇ ਨੰਬਰ ਹੈ, ਇਹ ਸਾਰੇ ਨੰਬਰ ਜਿਹੜੇ ਆ ਫਿਕਸ ਹੁੰਦੇ ਆ, ਕਿ ਇਹਦੇ ਵਿੱਚ ਜਿੱਦਾਂ ਚਾਰ ਨੌ ਦੋ ਤਿੰਨ ਪੰਜ ਸੱਤ ਅੱਠ ਇੱਕ ਛੇ, ਇਹ ਨੰਬਰ ਸਾਰੇ ਫਿਕਸ ਨੰਬਰ ਹੈ।
ਹੂੰ
ਹੁਣ ਜਿਹੜਾ ਤੁਹਾਡੀ ਡੇਟ ਆਫ ਬਰਥ ਹੈ, ਉਹ ਆਪਾਂ ਸੇਮ ਨੰਬਰ ਇਹਦੇ ਵਿੱਚ ਭਰਾਂਗੇ ਕਿ ਇਹਦਾ ਜਿਹੜਾ ਦੋ ਨੰਬਰ ਹੈ, ਉਹ ਜਿੱਥੇ ਦੋ ਹੈਗਾ ਉੱਥੇ ਦੋ ਆ ਜਾਏਗਾ, ਜਿੱਥੇ ਜ਼ੀਰੋ ਦੀ ਕੋਈ ਅਹਿਮੀਅਤ ਨਹੀਂ ਲੈਂਦੇ ਆਪਾਂ। ਉਸ ਤੋਂ ਬਾਅਦ ਜਿੱਥੇ ਸੱਤ ਹੈ ਉਹ ਉੱਥੇ ਸੱਤ ਆ ਜਾਏਗਾ, ਜਿੱਦਾਂ ਤੁਸੀਂ ਗ੍ਰਿਡ 'ਚ ਦੇਖ ਰਹੇ ਹੋ। ਫਿਰ ਉਸ ਤੋਂ ਬਾਅਦ ਜਿੱਥੇ ਇੱਕ ਹੈ ਉੱਥੇ ਇੱਕ ਆ ਜਾਏਗਾ, ਜਿੱਥੇ ਨੌ ਹੈ ਉੱਥੇ ਨੌ ਆ ਜਾਏਗਾ, ਜਿੱਥੇ ਸੱਤ ਹੈ ਫਿਰ ਸੱਤ ਆ ਜਾਏਗਾ, ਜਿੱਥੇ ਪੰਜ ਹੈ ਉੱਥੇ ਪੰਜ ਆ ਜਾਏਗਾ।
ਹੂੰ
ਕਿਉਂਕਿ ਇਹਦੇ ਜਿਹੜੇ ਅਕਸ਼ਰ ਹੈ ਜਾਂ ਇਹਦੀ ਜਿਹੜੀ ਗ੍ਰਿਡ ਹੈ, ਇਹ ਪੂਰੀ ਨਿਰਧਾਰਿਤ ਹੈ, ਇਹਦੇ ਨੰਬਰ ਆਪਣੀ ਆਪਣੀ ਜਗ੍ਹਾ ਤੇ ਫਿਕਸ ਹੈ। ਤੁਸੀਂ ਆਪਣੇ ਨੰਬਰ ਚੱਕ ਕੇ ਇੱਕ ਆਪਣੀ ਆਪਣੀ ਗ੍ਰਿਡ ਬਣਾ ਲਈ, ਜਿਹਦੇ ਤੋਂ ਤੁਹਾਡੀ ਸਾਰੀ ਜ਼ਿੰਦਗੀ ਦੀ ਪੂਰੀ ਕੈਲਕੂਲੇਸ਼ਨ ਆ ਜਾਂਦੀ ਹੈ ਕਿ ਇਹ ਪਰਸਨ ਕਿੱਦਾਂ ਦਾ ਹੋਏਗਾ, ਇਹਦੇ ਰਿਲੇਸ਼ਨ ਕਿੱਦਾਂ ਦੇ ਹੋਣਗੇ, ਇਹਦੀ ਵਾਈਫ ਕਿੱਦਾਂ ਦੀ ਹੋਏਗੀ, ਇਹਦੇ ਬੱਚੇ ਕਿੱਦਾਂ ਦੇ ਹੋਣਗੇ, ਕਿਹੜੇ ਪ੍ਰੋਫੈਸ਼ਨ 'ਚ ਜਾਏਗਾ, ਸਾਰਾ ਕੁਝ ਆ ਜਾਂਦਾ ਹੈ।
ਅੱਛਾ, ਸਾਰਾ ਕੁਝ ਆ ਜਾਂਦਾ ਵਿੱਚ। ਹੂੰ।
ਇਹ ਤੁਸੀਂ ਇੱਕ ਬਹੁਤ ਵਧੀਆ ਨਿਊਮਰੋਲੋਜਿਸਟ ਨਾਲ ਕੰਸਲਟ ਕਰੋਗੇ ਤੇ ਤੁਹਾਨੂੰ ਉਹ ਬਿਲਕੁਲ ਤੁਹਾਨੂੰ ਸਾਰੀਆਂ ਚੀਜ਼ਾਂ ਨੂੰ ਦੱਸ ਦੇਗਾ। ਅਸੀਂ ਵੀ ਇਹਦੀ ਕੈਲਕੂਲੇਸ਼ਨ ਕਰਕੇ ਹੀ ਆਪਣੇ ਕਲਾਇੰਟਸ ਨੂੰ ਜਾਂ ਆਪਣੇ ਦੋਸਤਾਂ ਨੂੰ ਇਹਦੇ ਬਾਰੇ ਦੱਸਦੇ ਹਾਂ।
ਸਰ, ਇੱਕ ਸਵਾਲ ਇਹ ਵੀ ਨਾਲ ਜੁੜਦਾ ਹੈ, ਜਿਵੇਂ ਹੁਣ ਵਿਊਅਰਸ ਅਗਰ ਦੇਖਣਗੇ ਤੇ ਉਹਨਾਂ ਦੇ ਮਾਈਂਡ 'ਚ ਇਹ ਸਵਾਲ ਮੇਰੇ ਹਿਸਾਬ ਨਾਲ ਜ਼ਰੂਰ ਆਏਗਾ ਕਿ ਆਪਣੇ ਮੋਬਾਈਲ ਨੰਬਰ ਦਾ ਵੀ ਕੁਝ ਕੈਲਕੂਲੇਸ਼ਨ ਹੁੰਦਾ ਹੈ?
ਹੂੰ ਬਿਲਕੁਲ, ਤੁਸੀਂ ਬੜਾ ਵਧੀਆ ਕੁਐਸਚਨ ਕੀਤਾ। ਨੰਬਰਸ ਦੇ ਉੱਤੇ ਜਦੋਂ ਆਪਾਂ ਗੱਲ ਕਰਦੇ ਹਾਂ, ਜਿਹੜਾ ਤੁਹਾਡਾ ਮੋਬਾਈਲ ਨੰਬਰ ਹੈ ਉਹਦੀ ਵੀ ਇੱਕ ਗ੍ਰਿਡ ਬਣਦੀ ਹੈ।
ਅੱਛਾ।
ਹਾਂਜੀ, ਤੁਹਾਡੇ ਮੋਬਾਈਲ ਨੰਬਰ ਤੋਂ ਤੁਹਾਡੇ ਬਾਰੇ ਅੱਸੀ ਤੋਂ ਨੱਬੇ ਗੱਲਾਂ ਪਤਾ ਚੱਲ ਜਾਂਦੀਆਂ ਕਿ ਇਹ ਪਰਸਨ ਕਿੱਦਾਂ ਦਾ ਹੋਏਗਾ, ਇਹਨੂੰ ਕਿਹੜੇ ਹੈਲਥ ਇਸ਼ੂ ਹੋਣਗੇ, ਕਿਹੜੇ ਵੈਲਥ ਇਸ਼ੂ ਹੋਣਗੇ, ਕਿਹੜੀ ਚੀਜ਼ ਦੇ ਨਾਲ ਕਨੈਕਟਡ ਹੋਏਗਾ, ਕਿੱਦਾਂ ਦਾ ਬਿਜ਼ਨਸ ਹੋਏਗਾ। ਅਸੀਂ ਉਸ ਨੰਬਰ ਦੀ ਕੈਲਕੂਲੇਸ਼ਨ ਤੋਂ ਬਾਅਦ ਉਹਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਸ ਦੀ ਲਾਈਫ ਦੇ ਵਿੱਚ, ਉਹ ਇੱਕ ਨਵਾਂ ਨੰਬਰ ਉਹਨੂੰ ਅਸੀਂ ਸੁਜੈਸਟ ਕਰਦੇ ਹਾਂ ਕਿ ਨਵਾਂ ਨੰਬਰ ਤੂੰ ਮੋਬਾਈਲ ਨੰਬਰ ਇੱਕ ਲੈ ਲੈ ਤੇ ਇਸ ਨੰਬਰ ਨੂੰ ਤੂੰ ਚਲਾਉਣਾ ਸ਼ੁਰੂ ਕਰ ਦੇ, ਕਿਉਂਕਿ ਜਿਹੜਾ ਮੋਬਾਈਲ ਹੈ ਇਹ ਚੌਵੀ ਘੰਟਿਆਂ ਚੋਂ ਮੈਂ ਕਹਿੰਦਾ ਚੌਵੀ ਘੰਟੇ ਤੁਹਾਡੇ ਨਾਲ ਰਹਿੰਦਾ।
ਬਿਲਕੁਲ ਬਿਲਕੁਲ ਸੱਚ।
ਤੁਹਾਡੀ ਹਰ ਗੁੱਡ ਕਾਲ ਇਹਦੇ ਤੇ ਆਉਂਦੀ ਹੈ, ਤੁਹਾਡੀ ਹਰ ਬੈਡ ਕਾਲ ਇਹਦੇ ਤੇ ਆਉਂਦੀ ਹੈ, ਹਰ ਰਿਸ਼ਤੇਦਾਰ ਦੀ ਕਾਲ ਇਹਦੇ ਤੇ ਆਉਂਦੀ ਹੈ, ਹਰ ਵੈਂਡਰ ਦੀ ਕਾਲ ਇਹਦੇ ਤੇ ਆਉਂਦੀ ਹੈ, ਹਰ ਐਪ ਦੇ ਨਾਲ ਇਹ ਕਨੈਕਟਡ ਹੈ, ਹਰ ਚੀਜ਼ ਦੇ ਨਾਲ ਹੀ ਇਹ ਕਨੈਕਟਡ ਹੈ।
ਹੂੰ ਹੂੰ
ਤੁਹਾਡੀ ਜ਼ਿੰਦਗੀ ਦੇ ਵਿੱਚ ਮੋਬਾਈਲ ਨੰਬਰ ਦਾ ਪ੍ਰਭਾਵ ਮੈਂ ਇਹ ਕਹਿਣਾ ਕਿ ਸਭ ਤੋਂ ਜ਼ਿਆਦਾ ਹੈ ਅੱਜ ਦੀ ਡੇਟ ਦੇ ਵਿੱਚ। ਹੁਣ ਤੁਸੀਂ ਇਹ ਨਾ ਗੱਲ ਕਰਨਾ ਕਿ ਜਦੋਂ ਮੋਬਾਈਲ ਨਹੀਂ ਸੀ ਤੇ ਉਦੋਂ ਕੀ ਹੁੰਦਾ ਸੀ।
ਹੂੰ ਬਿਲਕੁਲ।
ਹੁਣ ਮੈਂ ਤੁਹਾਨੂੰ ਇਹ ਗੱਲ ਦੱਸਦਾ ਕਿ ਉਦੋਂ ਜਿਹੜੀ ਚੀਜ਼ ਸਾਡੇ ਨਾਲ ਹਮੇਸ਼ਾ ਰਹਿੰਦੀ ਹੈ, ਮੈਂ ਅਗਰ ਥੋੜ੍ਹਾ ਜਿਹਾ ਹੋਰ ਅੱਗੇ ਜਾਵਾਂ, ਜੇ ਸਪੋਜ਼ ਕਰੋ ਤੁਸੀਂ ਇੱਕ ਪੈਨ ਯੂਜ਼ ਕਰਦੇ ਹੋ, ਜਿਹੜਾ ਉਹ ਪੈਨ ਤੁਹਾਡੇ ਨਾਲ ਹਮੇਸ਼ਾ ਰਹਿੰਦਾ, ਤੁਹਾਡੀਆਂ ਵਾਈਬ੍ਰੇਸ਼ਨ ਉਸ ਆਬਜੈਕਟ ਦੇ ਅੰਦਰ ਟਰਾਂਸਫਰ ਹੋ ਜਾਂਦੀ ਹੈ।
ਹੂੰ ਇੱਦਾਂ ਵੀ ਹੁੰਦਾ?
ਯੈਸ, ਤੁਸੀਂ ਮੋਬਾਈਲ ਦਾ ਕਲਰ ਕਿਹੜਾ ਰੱਖਦੇ ਹੋ ਉਹ ਤੁਹਾਡੇ ਤੇ ਪ੍ਰਭਾਵ ਪਾਉਂਦਾ, ਤੁਸੀਂ ਉਹਨੂੰ ਕਿਹੜੀ ਡਾਇਰੈਕਸ਼ਨ 'ਚ ਚਾਰਜ ਕਰਦੇ ਹੋ ਉਹਦਾ ਵੀ ਪ੍ਰਭਾਵ ਪੈਂਦਾ।
ਅੱਛਾ ਜੀ।
ਮਤਲਬ ਇਹ ਇੱਕ ਬਹੁਤ ਜ਼ਿਆਦਾ ਡੀਪ ਸਾਇੰਸ ਹੈ। ਹੁਣ
ਸਰ, ਇੰਨਾ ਤਾਂ ਡੂੰਘਾ ਕਿਸੇ ਨੇ ਸੋਚਿਆ ਹੀ ਨਹੀਂ ਕਦੀ।
ਯੈਸ, ਇਹੀ ਤਾਂ ਗੱਲ ਹੈ ਨਾ, ਕਿਉਂਕਿ ਇੰਨੀ ਜ਼ਿਆਦਾ ਇਹਦੀ ਡੂੰਘਾਈ ਹੈ, ਇੰਨੀ ਡੀਪ ਸਾਇੰਸ ਹੈ।
ਹੂੰ
ਹੁਣ ਮੈਂ ਵਰਡ ਜਿਹੜਾ ਬੋਲਣ ਲੱਗਾ ਕਿ ਇਹ ਪਿਓਰ ਸਾਇੰਸ ਹੈ, ਪਿਓਰ ਮੈਥਮੈਟਿਕਸ ਹੈ, ਕੋਈ ਜਾਦੂ ਮੰਤਰ ਨਹੀਂ ਹੈਗਾ, ਕੋਈ ਛੂ ਮੰਤਰ ਨਹੀਂ ਹੈਗਾ, ਕੋਈ ਬਾਬਾਗਿਰੀ ਨਹੀਂ ਹੈਗੀ, ਪਿਓਰ ਪਿਓਰ ਸਾਇੰਸ ਹੈ ਔਰ ਟੋਟਲ ਸਾਇੰਟੀਫਿਕ ਹੈ।
ਹੂੰ ਅੱਛਾ। ਇਹ ਬਾਕੀ ਜਿਵੇਂ ਵੈਦਿਕ ਐਸਟ੍ਰੋਲੋਜੀ ਹੁੰਦੀ ਹੈ, ਉਹਦੇ 'ਚ ਕੁੰਡਲੀ ਬਣਾਉਂਦੇ ਹੈ ਜਾਂ ਟੈਰੋ ਰੀਡਿੰਗ ਹੋ ਗਈ, ਹੋਰ ਲਾਲ ਕਿਤਾਬ ਵਾਲੇ ਹੋ ਗਏ, ਇਹ ਸਾਰਿਆਂ ਤੋਂ ਵੱਖਰੀ ਹੈ ਕਿ ਉਹਨਾਂ ਦੇ ਹੀ ਹਿੱਸਾ ਹੈ?
ਜੀ ਜੀ ਹਾਂ ਹਾਂ ਇਹ ਸਾਰਾ ਉਹਦਾ ਹੀ ਹਿੱਸਾ ਹੈ।
ਅੱਛਾ।
ਗੱਲ ਸਮਝੋ, ਇਹ ਸਾਰੀ ਜਿਹੜੀਆਂ ਸਾਇੰਸਿਸ ਤੁਸੀਂ ਬੋਲੀਆਂ, ਪਹਿਲੀ ਗੱਲ ਇਹ ਸਾਰੀਆਂ ਹੀ ਸਾਇੰਸਿਸ ਹੈ, ਇਹ ਸਾਰੀਆਂ ਜਿਹੜੀਆਂ ਅਕਲਟ ਸਾਇੰਸ ਦਾ ਪਾਰਟ ਹੈ।
ਅੱਛਾ ਜੀ। ਹੂੰ
ਇਹਦੀਆਂ ਹੀ ਅੱਗੋਂ ਇਹ ਬ੍ਰਾਂਚਿਸ ਹੈ ਕਿ ਕੋਈ ਇਹਨੂੰ ਵੈਦਿਕ ਐਸਟ੍ਰੋਲੋਜੀ ਨਾਲ ਦੇਖਦਾ, ਕੋਈ ਇਹਨੂੰ ਲਾਲ ਕਿਤਾਬ ਨਾਲ ਦੇਖਦਾ, ਕੋਈ ਇਹਨੂੰ ਟੈਰੋ ਨਾਲ ਦੇਖਦਾ, ਕੋਈ numerology ਨਾਲ ਦੇਖਦਾ।
ਹੂੰ।
ਸਾਰੇ ਜਿਹੜੇ ਹੈਗੇ ਆ, ਇਹ ਇੱਕ ਹੀ ਸਿਸਟਮ ਦਾ ਅਲੱਗ-ਅਲੱਗ ਪਾਰਟ ਹੈ। ਹੁਣ ਮੈਂ ਥੋੜ੍ਹਾ ਜਿਹਾ ਇਹਨੂੰ ਐਕਸਪਲੇਨ ਇਹ ਕਰਦਾ ਕਿ numerology ਜਿਹੜੀ ਹੈ, ਇਹਦੀ ਪ੍ਰੈਡਿਕਸ਼ਨ ਬਹੁਤ ਫਾਸਟ ਹੈ।
ਅੱਛਾ ਜੀ।
ਮਤਲਬ ਇਹਦੇ ਵਾਸਤੇ ਤੁਹਾਨੂੰ ਕੋਈ ਜ਼ਿਆਦਾ ਟਾਈਮ ਦੀ ਲੋੜ ਨਹੀਂ ਪੈਂਦੀ। ਮਤਲਬ ਅਗਰ ਮੈਂ ਆਪਣੀ ਗੱਲ ਕਰਾਂ ਤੇ ਮੈਂ ਦਸ ਤੋਂ ਪੰਦਰਾਂ ਸੈਕਿੰਡ ਦੇ ਅੰਦਰ ਇਹਦੀ ਪ੍ਰੈਡਿਕਸ਼ਨ ਕਰ ਸਕਦਾ ਕਿਸੇ ਵੀ ਪਰਸਨ ਦੀ।
ਇੰਨੀ ਜਲਦੀ?
ਇੰਨੀ ਜਲਦੀ ਉਹਦੇ ਮੋਬਾਈਲ ਤੋਂ ਪ੍ਰੈਡਿਕਸ਼ਨ ਹੋ ਜਾਂਦੀ ਹੈ, ਉਹਦੀ ਨਾਮ ਤੋਂ ਹੋ ਜਾਂਦੀ ਹੈ, ਉਹਦੀ ਡੇਟ ਤੋਂ ਹੋ ਜਾਂਦੀ ਹੈ, ਕਿਉਂਕਿ ਇਹ ਜਿਹੜੀ ਹੈ ਸਾਰੇ ਭੇਦ।
ਹੂੰ। ਫਿਰ ਤਾਂ ਸਾਰੇ ਭੇਦ ਖੋਲੋਗੇ ਤੁਸੀਂ ਸਭ ਦੇ।
ਮਤਲਬ <laughs> ਮੈਂ ਤਾਂ ਕਹਿੰਦਾ ਕਿ ਪਰਸਨ ਸਿਰਫ ਉਹਦਾ ਨਾਮ ਤੇ ਉਹਦਾ ਮੋਬਾਈਲ ਨੰਬਰ ਦੇ ਦਿਓ, ਮੈਨੂੰ ਉਹਦਾ ਕੋਈ ਡਾਟਾ ਨਹੀਂ ਚਾਹੀਦਾ।
ਅੱਛਾ।
ਮੈਂ ਤਾਂ ਡੇਟ ਆਫ ਬਰਥ ਵੀ ਨਹੀਂ ਲੈਂਦਾ।
ਅੱਛਾ।
ਇੱਕ ਗੱਲ ਮੈਂ ਹੋਰ ਦੱਸ ਦਿੰਦਾ ਕਿ ਜੇ ਕਿਸੇ ਪਰਸਨ the date of birth ਵੀ ਨਹੀਂ ਹੈ, ਟਾਈਮ ਵੀ ਨਹੀਂ ਹੈ, ਉਹਦਾ ਵੀ ਗ੍ਰਿਡ ਬਣ ਜਾਂਦਾ, ਉਹਦੀ ਵੀ ਕੈਲਕੂਲੇਸ਼ਨ ਹੋ ਜਾਂਦੀ, ਸਭ ਕੁਝ, ਕਿਉਂਕਿ ਸਾਡੇ ਕੋਲ
ਅੱਛਾ। ਪਰ ਐਸਟ੍ਰੋਲੋਜੀ 'ਚ ਤਾਂ ਕਹਿੰਦੇ ਆ ਵੀ ਜੇ ਡੇਟ ਆਫ ਬਰਥ ਹੋਣੀ ਚਾਹੀਦੀ ਐਗਜ਼ੈਕਟ ਤਾਂ ਹੁੰਦਾ।
ਹਾਂ ਹਾਂ ਐਸਟ੍ਰੋਲੋਜੀ ਦਾ ਇੱਕ ਫੰਡਾ ਮੈਂ ਅਲੱਗ ਹੈ, ਕਿਉਂਕਿ ਉਹਦੇ 'ਚ ਸਾਨੂੰ ਟਾਈਮ ਚਾਹੀਦਾ, ਉਹਦੇ ਸਾਨੂੰ ਜਗ੍ਹਾ ਚਾਹੀਦੀ ਹੈ, date of ਬਰਥ ਚਾਹੀਦੀ ਹੈ।
ਹੂੰ। date of birth ਵੀ ਚਾਹੀਦੀ ਹੈ।
ਸਾਡੇ ਵਾਲੇ ਸਿਸਟਮ ਦੇ ਵਿੱਚ ਅਗਰ ਤਾਂ ਤੁਹਾਡੇ ਕੋਲ ਡਾਟਾ ਹੈਗਾ ਤੇ ਬਹੁਤ ਚੰਗੀ ਗੱਲ ਹੈ, ਜੇ ਤੁਹਾਡੇ ਕੋਲ ਡਾਟਾ ਨਹੀਂ ਹੈਗਾ ਤੇ ਆ ਵੀ ਬਹੁਤ ਚੰਗੀ ਗੱਲ ਹੈ।
ਹੂੰ। ਹੂੰ। ਅਰੇ ਵਾਹ!
ਮਤਲਬ ਅਸੀਂ ਉਹਦੇ ਚੋਂ ਵੀ ਤੁਹਾਡੀਆਂ ਕੈਲਕੂਲੇਸ਼ਨ, ਕਿਉਂਕਿ ਮੈਂ ਅਗਰ ਆਪਣੀ ਗੱਲ ਕਰਾਂ, ਕਿਉਂਕਿ ਮੈਂ ਸਾਰੇ ਸਬਜੈਕਟ ਪੜ੍ਹਾਉਂਦਾ, ਪੰਦਰਾਂ ਹਜ਼ਾਰ ਤੋਂ ਉੱਪਰ ਸਟੂਡੈਂਟ ਮੈਂ ਆਲ ਓਵਰ ਦੀ ਵਰਲਡ ਪੜ੍ਹਾ ਚੁੱਕਾ, ਮੇਰੀਆਂ ਕਲਾਸਿਸ ਵੀ ਚੱਲਦੀਆਂ ਇਹ ਸਾਰੇ ਸੈਕਟਰ ਨੂੰ ਲੈ ਕੇ।
ਅੱਛਾ। ਅੱਛਾ ਜੀ।
ਮੈਂ ਇਹ ਦੱਸਦਾ ਕਿ ਇਸ ਜਿਹੜੀ ਫਾਸਟ ਇੰਨੀ ਪ੍ਰੈਡਿਕਸ਼ਨ ਔਰ ਇੰਨੀ ਵਧੀਆ ਸਾਇੰਸ ਹੈ, ਤੁਸੀਂ ਇੰਨੇ ਬਿਊਟੀਫੁਲ ਤਰੀਕੇ ਨਾਲ ਇਹਨੂੰ, ਮੈਂ ਆਪਣੀ ਅਗਰ ਗੱਲ ਕਰਾਂ, ਮੈਨੂੰ ਕੋਈ ਡਾਟਾ ਨਹੀਂ ਚਾਹੀਦਾ, ਮੈਂ ਬਿਨਾਂ ਡਾਟੇ ਤੋਂ ਹੀ ਉਹਦੀ ਪ੍ਰੈਡਿਕਸ਼ਨ ਕਰ ਸਕਦਾ।
ਹੂੰ। ਅੱਛਾ।
ਉਹਦੇ ਬਾਰੇ, ਉਹਦੇ ਅਪਸ ਐਂਡ ਡਾਊਨ, ਉਹਦੀਆਂ ਸਾਰੀਆਂ ਚੀਜ਼ਾਂ ਨੂੰ ਆਪਾਂ ਦੱਸ ਸਕਦੇ
ਮਤਲਬ ਹੁਣ ਕੋਈ ਬਹਾਨਾ ਨਹੀਂ ਮਾਰ ਸਕਦਾ ਕੋਈ ਵੀ ਮੇਰੇ ਕੋਲ ਡੇਟ ਆਫ ਬਰਥ ਨਹੀਂ ਹੈ ਜਾਂ ਮੇਰੇ ਕੋਲ ਟਾਈਮ ਨਹੀਂ ਹੈ, ਮੇਰੇ ਕੋਲ ਸਮਾਂ ਨਹੀਂ ਹੈ।
ਹਾਂ।
ਮਤਲਬ ਮੋਬਾਈਲ ਨੰਬਰ ਹੈ ਤਾਂ ਸਭ ਕੁਝ ਮਿਲ ਜੂਗਾ।
ਹਾਂ ਹਾਂ, ਸਭ ਕੁਝ ਮਿਲ ਜਾਏਗਾ। ਉਸ ਬੰਦੇ ਦਾ ਨਾਮ ਤਾਂ ਹੋਏਗਾ ਹੀ, ਉਸ ਬੰਦੇ ਦਾ ਮੋਬਾਈਲ ਨੰਬਰ ਤਾਂ ਹੋਏਗਾ ਹੀ।
ਹਾਂ।
ਇਹ ਦੋ ਚੀਜ਼ਾਂ ਹੀ ਪ੍ਰਾਇਰਟੀ ਦੇ ਉੱਤੇ ਸਾਨੂੰ ਚਾਹੀਦੀਆਂ।
ਹੂੰ।
ਇਸ ਤੋਂ ਇਲਾਵਾ ਜੇ ਉਹਦੇ ਕੋਲ ਡਾਟਾ ਅਵੇਲੇਬਲ ਹੈਗਾ, ਉਹਦੀ ਡੇਟ ਆਫ ਬਰਥ ਹੈਗੀ ਤਾਂ ਬਹੁਤ ਵਧੀਆ, ਟਾਈਮ ਹੈਗਾ ਬਹੁਤ ਵਧੀਆ, ਪਲੇਸ ਹੈਗੀ ਬਹੁਤ, ਜਿੰਨਾ ਡਾਟਾ ਹੈਗਾ ਵਧੀਆ।
ਹੂੰ। ਹੂੰ।
ਬਟ ਜੇ ਨਹੀਂ ਕੁਝ ਹੈਗਾ, ਉਸ ਬੰਦੇ ਦਾ ਮੋਬਾਈਲ ਨੰਬਰ ਹੋਣਾ ਚਾਹੀਦਾ ਤੇ ਉਹਦਾ ਨਾਮ ਜਿਹੜਾ ਕਿਸ ਨਾਮ ਨਾਲ ਉਹਨੂੰ ਬੁਲਾਇਆ ਜਾਂਦਾ ਉਹ ਹੋਣਾ ਚਾਹੀਦਾ।
ਹੂੰ।
ਅਸੀਂ ਇਹਨੂੰ ਸਾਰਿਆਂ ਨੂੰ ਬਹੁਤ ਵਧੀਆ ਤਰੀਕੇ ਨਾਲ, ਬਿਊਟੀਫੁਲ ਤਰੀਕੇ ਨਾਲ ਅਲਾਈਨ ਕਰਕੇ, ਉਹਦੀ ਕੈਲਕੂਲੇਸ਼ਨ ਕਰਕੇ, ਉਹਦੇ ਹੈਲਥ, ਵੈਲਥ, ਰਿਲੇਸ਼ਨ, ਜਿਹੜੀਆਂ ਵੀ ਚੀਜ਼ਾਂ ਦੀ ਉਸ ਪਰਸਨ ਨੂੰ ਦਿੱਕਤ ਆ ਰਹੀ ਹੈ, ਅਸੀਂ ਉਹਨੂੰ ਬੋਲਣ ਦਾ ਮੌਕਾ ਵੀ ਨਹੀਂ ਦਿੰਦੇ। ਉਹਦੇ ਬੋਲਣ ਤੋਂ ਪਹਿਲਾਂ ਉਹਦੀਆਂ ਪ੍ਰੋਬਲਮ ਉਹਨੂੰ ਦੱਸ ਦਿੰਦੇ ਕਿ ਆਹ ਚੀਜ਼ਾਂ ਤੁਹਾਡੇ ਨਾਲ ਹੋ ਰਹੀਆਂ ਤੇ ਉਹਦੇ ਸੋਲੂਸ਼ਨਸ ਇਹ ਹੈ।
ਹੂੰ।
ਹੁਣ ਜਿਹੜੀ ਮੈਂ ਮੇਨ ਚੀਜ਼ ਦੇ ਉੱਤੇ ਗੱਲ ਕਰਨ ਲੱਗਾ ਕਿ numerology ਦੇ ਵਿੱਚ ਜਿਹੜੀ ਤੁਹਾਡੀਆਂ ਰੈਮਡੀਜ਼ ਹੈ, ਉਹ ਰੈਮਡੀਜ਼ ਦੀ ਕਾਸਟ ਨਾ ਮਾਤਰ ਹੁੰਦੀ ਹੈ।
ਹੂੰ। ਅੱਛਾ।
ਜਿਹਨੂੰ ਮੈਂ ਇਹ ਕਹਿ ਸਕਦਾ ਵੀ ਜੇ ਆਪਾਂ ਪੈਸਿਆਂ ਦੇ ਵਿੱਚ ਕਾਸਟ ਦੀ ਗੱਲ ਕਰੀਏ ਤੇ ਪੰਜਾਹ, ਸੌ, ਦੋ ਸੌ।
ਅੱਛਾ ਜੀ।
ਹਾਂ, ਮਤਲਬ ਇਸ ਤੋਂ ਜ਼ਿਆਦਾ ਕਾਸਟ ਨਹੀਂ ਹੁੰਦੀ ਜੇ ਇਹਦੀਆਂ ਰੈਮਡੀਜ਼ ਦੀ ਗੱਲ ਕਰੀਏ।
ਸਰ, ਰੈਮਡੀ ਦੀ ਤਾਂ ਬਾਅਦ ਚ ਆਉਂਦੀ ਹੈ, ਪਹਿਲੇ ਮੈਨੂੰ ਇੱਕ ਸਵਾਲ ਹੋਰ ਮਾਈਂਡ 'ਚ ਆ ਰਿਹਾ।
ਹਾਂ।
ਜਿਵੇਂ ਕਿ ਅਗਰ ਹੁਣ ਆਪਾਂ ਗੱਲ ਕਰ ਲਈ ਮੋਬਾਈਲ ਨੰਬਰ ਦੀ, ਜੇ ਇਦਾਂ ਹੀ ਬੈਂਕ ਅਕਾਊਂਟ ਦੀ ਜਾਂ ਐਕਟਿਵਾ ਦਾ ਨੰਬਰ, ਕੋਈ ਗੱਡੀ ਦਾ ਨੰਬਰ, ਅੱਜ ਕੱਲ੍ਹ ਲੋਕ ਬਹੁਤ ਕੈਲਕੂਲੇਟ ਕਰਕੇ ਲੈ ਰਹੇ ਹੈ।
ਹਾਂ। ਹਾਂ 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 ਬਿਲਕੁਲ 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 ਬਿਲਕੁਲ
ਇਹ ਚੀਜ਼ ਮੈਂ ਬਹੁਤ ਨੋਟਿਸ ਕੀਤੀ ਹੈ, ਜਿੱਥੇ ਵੀ ਜਾਓ, ਐਕਟਿਵਾ ਲੈਣ ਜਾਓ ਜਾਂ ਬਾਈਕ ਲੈਣ ਜਾਓ ਜਾਂ ਕੁਝ ਵੀ ਲੈਣ ਜਾਓ, ਲੋਕ ਦੇਖਦੇ ਵੀ ਇੰਨਾ ਟੋਟਲ ਚਾਹੀਦਾ।
ਬਿਲਕੁਲ। ਹਾਂ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਜੋ ਅਸੀਂ ਪ੍ਰੈਡਿਕਸ਼ਨ ਦੀ ਇੱਕ ਫਾਈਲ ਜਦੋਂ ਬਣਾਉਂਦੇ ਆ, ਅਸੀਂ ਬਾਰਾਂ ਚੀਜ਼ਾਂ ਦੇ ਉੱਤੇ ਵਰਕ ਕਰਦੇ ਹਾਂ।
ਇਹ ਚੀਜ਼ ਮੈਂ ਬਹੁਤ ਨੋਟਿਸ ਕੀਤੀ ਹੈ। ਹੂੰ
ਮੈਂ ਤੁਹਾਨੂੰ ਉਹ ਦੱਸ ਦਿੰਦਾ। ਇੱਕ ਅਸੀਂ ਨਾਮ ਦੇ ਉੱਤੇ ਕੰਮ ਕਰਦੇ ਹਾਂ, ਇੱਕ ਅਸੀਂ ਮੋਬਾਈਲ ਨੰਬਰ ਦੇ ਉੱਤੇ ਕੰਮ ਕਰਦੇ ਹਾਂ, ਇੱਕ ਅਸੀਂ ਬੈਂਕ ਅਕਾਊਂਟ ਨੰਬਰ ਦੇ ਉੱਤੇ ਕੰਮ ਕਰਦੇ ਹਾਂ, ਜਿੱਦਾਂ ਤੁਸੀਂ ਹੁਣੇ ਕਿਹਾ।
ਹੂੰ
ਫਿਰ ਅਸੀਂ ਸਿਗਨੇਚਰ ਦੇ ਉੱਤੇ ਕੰਮ ਕਰਦੇ ਹਾਂ।
ਅੱਛਾ।
ਫਿਰ ਤੁਹਾਡੀ ਕਲਰ ਥੈਰੇਪੀ, ਤੁਸੀਂ ਕਿਸ ਤਰ੍ਹਾਂ ਦੇ ਕਲਰ ਪਾਣੇ ਆ। ਦੇਖੋ, ਕਲਰ ਸਾਰੇ ਚੰਗੇ ਆ, ਰੰਗ ਸਾਰੇ ਚੰਗੇ ਆ, ਕੋਈ ਮਾੜਾ ਨਹੀਂ ਹੈਗਾ, ਮੈਂ ਸਾਰਿਆਂ ਨੂੰ ਪਿਆਰ ਕਰਦਾ, ਪਰ ਕਿਹਦੇ ਲਈ ਚੰਗਾ ਉਹ ਇੱਕ ਪ੍ਰਿਸਕ੍ਰਿਪਸ਼ਨ ਦਾ ਪਾਰਟ ਹੈ।
ਹੂੰ ਹੂੰ ਜੀ।
ਇਸ ਤਰ੍ਹਾਂ ਹੀ ਅਸੀਂ ਡੇ ਥੈਰੇਪੀ ਤੇ ਕੰਮ ਕਰਦੇ ਹਾਂ। ਦਿਨ ਸਾਰੇ ਵਧੀਆ ਜੋ ਉਸ ਈਸ਼ਵਰ ਨੇ, ਉਸ ਪਰਮਾਤਮਾ ਨੇ ਬਣਾਏ, ਪਰ ਕਿਹਦੇ ਲਈ ਕਿਹੜਾ ਵਧੀਆ, ਇਹ ਇੱਕ ਪ੍ਰਿਸਕ੍ਰਿਪਸ਼ਨ ਦਾ ਪਾਰਟ ਹੈ।
ਬਿਲਕੁਲ। ਹੂੰ ਜੀ।
ਡੇ ਥੈਰੇਪੀ ਤੇ ਕੰਮ ਕਰਦੇ ਹਾਂ, ਨੰਬਰ ਥੈਰੇਪੀ ਦੇ ਉੱਤੇ ਕੰਮ ਕਰਦੇ ਹਾਂ, ਜਿੱਦਾਂ ਤੁਸੀਂ ਕਿਹਾ ਘਰ ਦਾ ਨੰਬਰ, ਸਾਡੀ ਗੱਡੀ ਦਾ ਨੰਬਰ, ਸਾਡੇ ਸਕੂਟਰ ਦਾ ਨੰਬਰ, ਹਰ ਤਰ੍ਹਾਂ ਦਾ ਜਿਹੜਾ ਨੰਬਰ ਹੈ, ਕੰਪੈਟੀਬਿਲਟੀ ਕਿ ਤੁਹਾਡੀ ਹਸਬੈਂਡ ਵਾਈਫ ਦੀ ਕੰਪੈਟੀਬਿਲਟੀ, ਤੁਹਾਡੇ ਪਾਰਟਨਰ ਦੀ ਕੰਪੈਟੀਬਿਲਟੀ, ਇਹ ਵੀ ਸਾਰੇ ਦੇ ਸਾਰੇ ਨੰਬਰਸ ਨੇ।
ਹੂੰ ਅੱਛਾ।
ਨੰਬਰਸ 'ਤੇ ਅਸੀਂ ਕੰਮ ਕਰਦੇ ਹਾਂ। ਫਿਰ ਉਸ ਤੋਂ ਬਾਅਦ ਅਸੀਂ ਰਿਸਟ ਵਾਚ ਦੇ ਉੱਤੇ ਕੰਮ ਕਰਦੇ ਹਾਂ ਕਿ ਤੁਹਾਡੀ ਜਿਹੜੀ ਘੜੀ ਹੈ, ਘੜੀ ਦੇ ਉੱਤੇ ਅਸੀਂ ਕੰਮ ਕਰਦੇ ਹਾਂ ਕਿ ਬਹੁਤ ਜ਼ਿਆਦਾ ਇੱਕ ਬਿਊਟੀਫੁਲ ਚੀਜ਼ ਹੈ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਰਿਲੇਸ਼ਨ ਚਾਹੀਦਾ।
ਹੂੰ ਸਰ, ਇੱਕ ਟਾਈਮ ਸੀਗਾ ਘੜੀ ਤਾਂ ਸਿਰਫ ਗਿਫਟ ਵਾਸਤੇ ਹੁੰਦੀ ਸੀ, ਤੇ ਹੁਣ ਅੱਜ ਕੱਲ੍ਹ ਇਹਦਾ ਵੀ ਹਿਸਾਬ ਕਿਤਾਬ ਹੁੰਦਾ ਹੈ?
ਮੈਂ ਕਿਹਾ ਇਹਦਾ ਇੰਪੈਕਟ ਤੁਹਾਡੀ ਜ਼ਿੰਦਗੀ ਦੇ ਵਿੱਚ, ਜੇ ਮੈਂ ਵੈਸੇ ਡੀਪ ਜਾਵਾਂ ਤੇ ਪੰਜਾਹ ਤੋਂ ਸੱਠ ਪਰਸੈਂਟ ਇੰਪੈਕਟ ਇੱਕ ਵਾਚ ਦਾ ਤੁਹਾਡੀ ਲਾਈਫ ਦੇ ਵਿੱਚ।
ਅੱਛਾ ਜੀ।
ਕਿਸ ਤਰ੍ਹਾਂ ਦੀ ਜ਼ਿੰਦਗੀ ਤੁਸੀਂ ਚਾਹੁੰਦੇ ਹੋ, ਕਿਸ ਤਰ੍ਹਾਂ ਦੇ ਤੁਸੀਂ ਕਲਾਇੰਟ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਐਟਮੋਸਫੇਅਰ ਚਾਹੁੰਦੇ ਹੋ, ਤੁਹਾਡੀ ਲਾਈਫ ਦੇ ਕਿਹੜੇ, ਮੈਨੂੰ ਸਿਰਫ ਉਹ ਪਰਸਨ ਦੀ ਤੁਸੀਂ ਘੜੀ ਦੇ ਦਿਓ, ਉਹ ਬੰਦਾ ਪਾਉਂਦਾ ਹੋਵੇ, ਮੈਂ ਉਹਦੀ ਘੜੀ ਤੋਂ ਉਸ ਪਰਸਨ ਬਾਰੇ ਉਹਦੀ ਪ੍ਰੈਡਿਕਸ਼ਨ ਕਰ ਦੂੰਗਾ ਕਿ ਉਹ ਬੰਦਾ ਕਿੱਦਾਂ ਦਾ ਹੈਗਾ, ਉਹਨੂੰ ਕਿਹੜੀ ਪ੍ਰੋਬਲਮ ਆ ਰਹੀ ਹੈ, ਕਿਹੜੇ ਸੈਗਮੈਂਟ 'ਚ ਆ ਰਹੀ ਹੈ ਤੇ ਕਿੰਨੀ ਦੇਰ ਤੱਕ ਰਹੂਗੀ, ਸਿਰਫ ਉਹਦੀ ਘੜੀ ਤੋਂ।
ਅੱਛਾ ਜੀ। ਅੱਛਾ। ਅੱਛਾ ਜੀ।
ਅਸੀਂ ਵਾਚ ਨੂੰ ਐਨਾਲਿਸਿਸ ਕਰਦੇ ਹਾਂ, ਉਹਦੀ ਡਿਜ਼ਾਈਨਿੰਗ ਕਰਦੇ ਹਾਂ। ਫਿਰ ਅਸੀਂ ਇਸ ਤੋਂ ਬਾਅਦ ਅਗਲੇ ਆਉਣ ਵਾਲੇ ਨੌਂ ਸਾਲ ਦੀਆਂ ਪ੍ਰੈਡਿਕਸ਼ਨ ਐਡ ਕਰਦੇ ਹਾਂ, ਜਿਹਦੇ ਨਾਲ ਤੁਸੀਂ ਪਲੈਨਿੰਗ ਕਰ ਸਕਦੇ ਹੋ।
ਜੀ।
ਜਿਵੇਂ ਮੈਂ ਆਪਣੇ ਆਪ ਨੂੰ ਗਾਈਡ ਕਹਿੰਦਾ, ਮੈਂ ਗਾਈਡਰ ਹਾਂ, ਤੁਹਾਨੂੰ ਸਿਰਫ ਉਸ ਵਿਧਾਤਾ ਨੇ, ਜੋ ਉਸ ਪਰਮਾਤਮਾ ਨੇ ਤੁਹਾਡੇ ਲਈ ਲਿਖ ਕੇ ਭੇਜਿਆ, ਉਹਨੂੰ ਸਿਰਫ ਮੈਂ ਤੁਹਾਨੂੰ ਗਾਈਡ ਕਰਨਾ ਹੈ, ਬੋਲ ਕੇ ਦੱਸਣਾ ਹੈ ਕਿ ਆਹ ਚੀਜ਼ਾਂ ਤੁਹਾਡੇ ਵਾਸਤੇ ਆ।
ਹੂੰ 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 ਬਿਲਕੁਲ।
ਫਿਰ ਅਸੀਂ ਪ੍ਰੋਫੈਸ਼ਨ ਦੇ ਉੱਤੇ ਕੰਮ ਕਰਦੇ ਹਾਂ ਕਿ ਤੁਹਾਡਾ ਪ੍ਰੋਫੈਸ਼ਨ ਕਿੱਦਾਂ ਦਾ ਹੋਣਾ ਚਾਹੀਦਾ, ਤੁਹਾਨੂੰ ਕਿਸ ਤਰ੍ਹਾਂ ਦੇ ਪ੍ਰੋਫੈਸ਼ਨ ਜਾਣਾ ਚਾਹੀਦਾ ਹੈ। ਕਿ ਮੈਂ ਆਪਣੀ ਪ੍ਰਸਕ੍ਰਿਪਸ਼ਨ ਪ੍ਰੈਡਿਕਸ਼ਨ ਦੇ ਵਿੱਚ ਇਹ ਦੇਖਿਆ ਕਿ ਸੱਠ ਪਰਸੈਂਟ ਜਿਹੜੇ ਲੋਕ ਹੈ ਰੋਂਗ ਪ੍ਰੋਫੈਸ਼ਨ 'ਚ ਘੁੰਮ ਰਹੇ ਆ।
ਹੁਣ ਪੇਰੈਂਟਸ ਕਹਿੰਦੇ ਆ ਜੀ ਬੱਚੇ ਨੂੰ ਡਾਕਟਰ ਬਣਾਉਣਾ ਹੈ, ਬੱਚਾ ਬਾਈ ਡਿਫਾਲਟ ਪਰਮਾਤਮਾ ਵੱਲੋਂ ਇੰਜੀਨੀਅਰ ਬਣ ਕੇ ਆਇਆ।
ਹਾਂ।
ਦਸ ਸਾਲ ਦੀ ਉਹਦੀ ਤੁਸੀਂ ਐਡਮਿਸ਼ਨ ਕਰਾਤੀ, ਐਮ ਬੀ ਬੀ ਐਸ 'ਚ ਭੇਜਤਾ, ਔਰ ਡੇਢ ਕਰੋੜ ਰੁਪਏ ਅੱਜ ਦੀ ਰੇਟ 'ਚ ਪੂਰਾ ਲੱਗਦਾ ਇੱਕ ਡਾਕਟਰ ਬਣਨ 'ਚ।
ਹੂੰ।
ਉਹ ਬੱਚਾ ਜਦੋਂ ਬਣ ਕੇ ਆਇਆ ਵਾਪਸ, ਨਾ ਚੰਗਾ ਡਾਕਟਰ ਬਣਿਆ, ਨਾ ਚੰਗਾ ਉਹ ਬਣਿਆ ਇੰਜੀਨੀਅਰ।
ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ।
ਦਸ ਸਾਲ ਵੀ ਖਰਾਬ ਹੋ ਗਏ, ਉਹਦਾ ਸਿਸਟਮ ਵੀ ਖਰਾਬ ਹੋ ਗਿਆ, ਸਮਾਂ ਖਰਾਬ ਹੋ ਗਿਆ।
ਉਹਦਾ ਸਮਾਂ ਬਹੁਤ ਖਰਾਬ ਹੁੰਦਾ ਹੈ।
ਅਸੀਂ ਉਹ ਇੱਕ ਗਾਈਡੈਂਸ ਕਰਦੇ ਹਾਂ, ਫਿਰ ਅਸੀਂ ਰੈਮੇਡੀਜ਼ ਪਾਰਟ ਨੂੰ ਐਡ ਕਰਦੇ ਹਾਂ, ਤੇ ਇਸ ਤਰ੍ਹਾਂ ਅਸੀਂ ਬਾਰਾਂ ਚੀਜ਼ਾਂ ਦੇ ਉੱਤੇ ਵਰਕ ਕਰਕੇ, ਦਸ ਤੋਂ ਬਾਰਾਂ ਚੀਜ਼ਾਂ ਦੇ ਉੱਤੇ ਵਰਕ ਕਰਕੇ ਉਹਨੂੰ ਪੂਰਾ ਬਣਾਉਂਦੇ ਹਾਂ, ਪ੍ਰੋਪਰ ਐਨਾਲਿਸਿਸ ਕਰਕੇ ਦਿੰਦੇ ਹਾਂ।
ਹੂੰ। ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਅਸੀਂ ਕੋਸ਼ਿਸ਼ ਕੀਤੀ ਕਿ ਸਾਡੇ ਵਿਊਅਰਸ ਨੂੰ ਕੁਝ ਨਵਾਂ ਦੇਖਣ ਨੂੰ ਮਿਲੇ ਤੇ ਅ, ਅਗਰ ਤੁਹਾਨੂੰ ਇਹ ਟੌਪਿਕ ਪਸੰਦ ਆਇਆ ਹੈ, ਜੇ ਤੁਸੀਂ ਅੰਕ ਜੋਤਿਸ਼ ਨੂੰ ਜਾਣਨਾ ਚਾਹੁੰਦੇ ਹੋ ਤਾਂ ਨੀਚੇ ਇਹਨਾਂ ਦੇ ਨੰਬਰ ਲਿਖੇ ਹੋਏ ਨੇ, ਤੁਸੀਂ ਇਹਨਾਂ ਨਾਲ ਕੰਸਲਟ ਕਰ ਸਕਦੇ ਹੋ। ਸਰ, ਇੱਕ ਚੀਜ਼ ਜਾਂਦੇ ਜਾਂਦੇ ਪੁੱਛਣਾ ਚਾਹੁੰਦੀ ਹਾਂ, ਅਗਰ ਤੁਹਾਨੂੰ ਕਿਸੇ ਨੇ ਪਰਸਨਲੀ ਕੰਸਲਟ ਕਰਨਾ ਹੋਵੇ, ਕਿੱਦਾਂ ਕਰ ਸਕਦੇ ਆ?
ਹਾਂਜੀ, ਇਹ ਥੱਲੇ ਨੰਬਰ ਡਿਸਪਲੇ 'ਚ ਜਾ ਰਹੇ ਹੈ, ਤੁਸੀਂ ਉੱਥੇ ਜਾ ਸਕਦੇ ਹੋ। ਮੇਰਾ YouTube ਦਾ ਇੱਕ ਚੈਨਲ ਹੈਗਾ I P E S double I N G double H, ਉਹਦੇ ਦੇ ਉੱਤੇ ਬਹੁਤ ਸਾਰੀਆਂ ਵੀਡੀਓਜ਼ ਪਈਆਂ ਹੋਈਆਂ ਤੁਹਾਡੇ ਮਤਲਬ ਦੀਆਂ ਬਹੁਤ ਚੀਜ਼ਾਂ। ਤੁਸੀਂ ਉਹਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਉਹਦੇ 'ਤੇ ਵੀ ਤੁਹਾਨੂੰ ਡੇਲੀ ਉਹ 'ਚ ਵੀਡੀਓਜ਼ ਆਉਂਦੀਆਂ ਰਹਿੰਦੀਆਂ। ਪਲੱਸ ਤੁਸੀਂ ਇਸ ਨੰਬਰ ਦੇ ਉੱਤੇ ਕੰਟੈਕਟ ਕਰਕੇ ਮੇਰੀ ਟੀਮ ਨਾਲ ਡਿਸਕਸ ਕਰਕੇ ਆਪਣੀ ਅਪਾਇੰਟਮੈਂਟ ਫਿਕਸ ਕਰ ਸਕਦੇ ਹੋ। ਹਾਂ, ਉਸ ਤੋਂ ਬਾਅਦ ਤੁਸੀਂ ਆਪਣੀ ਕੰਸਲਟ ਆਪਾਂ ਕਰ ਸਕਦੇ ਹਾਂ, ਜੋ ਵੀ ਤੁਹਾਡੀਆਂ ਪ੍ਰੋਬਲਮਸ ਹੈ ਜਾਂ ਜੋ ਵੀ ਤੁਹਾਡੇ ਸੋਲੂ ਤੁਹਾਨੂੰ ਚਾਹੀਦੀਆਂ।
ਹੂੰ। ਸੋ ਬਹੁਤ ਬਹੁਤ ਧੰਨਵਾਦ ਇਸ ਮੁੱਦੇ ਤੇ ਗੱਲਬਾਤ ਕਰਨ ਲਈ।
ਜੀ ਜੀ
ਅ, ਸ਼ਾਇਦ ਸਾਡੇ ਵਿਊਅਰਸ ਨੂੰ ਇਹ ਟੌਪਿਕ ਪਸੰਦ ਆਏ। ਅਗਰ ਪਸੰਦ ਆਇਆ ਤੇ ਅਸੀਂ ਫਿਰ ਤੁਹਾਨੂੰ ਜ਼ਰੂਰ ਯਾਦ ਕਰਾਂਗੇ।
ਬਿਲਕੁਲ ਬਿਲਕੁਲ ਬਿਲਕੁਲ, Most welcome.
ਧੰਨਵਾਦ। ਤਾਂ ਇਦਾਂ ਦੀ ਹੋਰ ਰੋਚਕ ਵੀਡੀਓ ਦੇਖਣ ਲਈ ਅ, ਬਨੇ ਰਹੋ city home news ਦੇ ਨਾਲ ਤੇ ਆਪਣੀ ਕਮੈਂਟਾਂ 'ਚ ਰਾਏ ਜ਼ਰੂਰ ਦਿਓ। ਜੇ ਤੁਹਾਨੂੰ ਇਹ ਟੌਪਿਕ ਪਸੰਦ ਆਂਦਾ ਹੈ ਤੇ ਅਸੀਂ ਅੱਗੋਂ ਇਹਦੀ ਕੋਈ ਹੋਰ ਪਹਿਲੂ ਵੀ ਉਜਾਗਰ ਕਰਾਂਗੇ। ਉਦੋਂ ਤੱਕ ਬਨੇ ਰਹੋ। ਧੰਨਵਾਦ city home news ਨਾਲ। ਸ਼ੁਕਰੀਆ।
Thank you ਜੀ, ਧੰਨਵਾਦ ਜੀ।